ferozepur ਦੇ ਪਿੰਡ ਹਜ਼ਾਰਾ ਸਿੰਘ ਵਾਲਾ ਦੇ ਵਿੱਚ ਇੱਕ ਪ੍ਰਧਾਨ ਦੇ ਵੱਲੋਂ ਜ਼ਮੀਨੀ ਵਿਵਾਦ ਦੇ ਚਲਦਿਆਂ ਗੁੰਡਾਗਰਦੀ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਹੁਣ ਪੀੜਤ ਪਰਿਵਾਰ ਨੇ ਪ੍ਰਧਾਨ ਤੇ ਝੂਠਾ ਪਰਚਾ ਦਰਜ ਕਰਵਾ ਪੰਚਾਇਤ ਦੇ ਵਿੱਚ ਮਾਫੀ ਮੰਗੀ ਹੈ ਅਤੇ ਹੁਣ ਇਸ ਮਾਮਲੇ ਨੂੰ ਖਤਮ ਕੀਤਾ ਗਿਆ। ਜਾਣਕਾਰੀ ਦੇ ਮੁਤਾਬਕ ਪੀੜਤ ਦਵਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ, ਪਿੰਡ ਹਜ਼ਾਰਾ ਸਿੰਘ ਵਾਲਾ ਦੇ ਵਿੱਚ ਉਹਨਾਂ ਦੀ ਜ਼ਮੀਨ ਹੈ, ਜਿਸ ਤੇ ਜਗੀਰ ਸਿੰਘ, ਜੋ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦਾ ਪ੍ਰਧਾਨ ਦੱਸਦਾ ਹੈ, ਉਸਨੇ ਕਬਜ਼ਾ ਕੀਤਾ ਹੋਇਆ। ਇਸ ਬਾਬਤ ਕਈ ਵਾਰ ਪੰਚਾਇਤ ਦੇ ਵਿੱਚ ਗੱਲਬਾਤ ਹੋ ਚੁੱਕੀ ਆ ਅਤੇ ਇਸੇ ਰੰਜਿਸ਼ ਨੂੰ ਲੈ ਕੇ ਕਈ ਵਾਰ ਉਹਨਾਂ ਦੇ ਲੜਕੇ ਦਵਿੰਦਰ ਸਿੰਘ ਦੇ ਨਾਲ ਕੁੱਟਮਾਰ ਕੀਤੀ ਗਈ। ਇਸ ਤੋਂ ਪਰੇਸ਼ਾਨ ਹੋ ਕੇ ਉਹ ਸ਼ਹਿਰ ਦੇ ਵਿੱਚ ਆਪਣੇ ਸਹੁਰੇ ਘਰ ਰਹਿਣ ਲੱਗ ਪਿਆ। ਫਿਰ ਵੀ ਉਹ ਲੋਕ ਉਸ ਦਾ ਪਿੱਛਾ ਨਹੀਂ ਛੱਡ ਰਹੇ। ਜਦੋਂ ਉਹ ਬੀਤੇ ਦਿਨੀ ਕਿਸੇ ਕੰਮ ਦੇ ਲਈ ਕਿਤੇ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਜੋਗਿੰਦਰ ਸਿੰਘ ਨੇ ਆਪਣੇ ਮੋਟਰਸਾਈਕਲ ਉਸਦੇ ਮੋਟਰਸਾਈਕਲ ਦੇ ਅੱਗੇ ਲਿਆ ਕੇ ਖੜਾ ਕਰ ਦਿੱਤਾ। ਨਾਲ ਹੀ ਪਿੱਛੇ ਇੱਕ ਕਾਰ ਆ ਕੇ ਖੜ ਗਈ ਹੈ, ਜਿਸ ਦੇ ਵਿੱਚ ਦੋ ਔਰਤਾਂ ਸਮੇਤ 4-5 ਵਿਅਕਤੀ ਸਵਾਰ ਸਨ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹਥਿਆਰ ਸਨ। ਇਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਅਤੇ ਜਦੋਂ ਉਸਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਕਾਫੀ ਲੋਕ ਇਕੱਠੇ ਹੋਏ, ਜਿਸ ਨੂੰ ਦੇਖ ਕੇ ਉਹ ਉੱਥੋਂ ਫਰਾਰ ਹੋਏ ਨੇ।
ਮੇਰਾ ਨਾਮ ਸ਼ਿੰਦਰ ਸਿੰਘ ਹੈ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਹਜ਼ਾਰਾ ਸਿੰਘ ਵਾਲ ਦਾ ਰਹਿਣ ਵਾਲਾ।
ਤੇ ਕੀ ਹੋਇਆ ਜਿਹੜਾ ਲੜਾਈ ਹੋਈ ਸੀ, ਤੁਹਾਡਾ ਮਸਲਾ ਕੀ ਸੀਗਾ ਤੁਹਾਡਾ?
ਸਾਡਾ ਇਹ ਤੋਂ ਇੱਕ ਮਹੀਨਾ ਡੇਢ ਮਹੀਨਾ ਪਹਿਲਾਂ ਲੜਾਈ ਹੋਈ ਸੀ। ਉਹਦੇ ਵਿੱਚ ਅਸੀਂ ਕੀ ਹੈ, ਇੱਕ ਜੰਗੀਰ ਸਿੰਘ ਦੇ ਨਾਮ ਪੁੱਤਰ ਗੁਰਦਾਸ ਸਿੰਘ ਦੇ ਨਾਮ ਤੇ FRI number ਦਰਜ ਹੋਇਆ ਸੀ।
ਹੂੰ
ਉਹ ਹੁਣ ਜਿਹਦੀ ਉਹਦੇ ਵਿੱਚ ਇਨਕੁਆਇਰੀ ਚੱਲ ਰਹੀ ਹੈ।
ਹੂੰ ਹੂੰ
ਸਾਡਾ ਪੰਚਾਇਤ ਦੇ ਵਿੱਚ, ਪਿੰਡ ਦੇ ਵਿੱਚ ਉਹਦਾ ਫੈਸਲਾ ਹੋ ਚੁੱਕਿਆ ਹੈ, ਜੋ ਅਸੀਂ ਕੰਪਰੋਮਾਈਜ਼ ਕਰ ਲਿਆ ਹੈ ਅਤੇ ਅਸੀਂ ਜੋ ਵੀ ਪਹਿਲਾਂ ਬੋਲਿਆ ਹੈ ਜਾਂ ਕੁਛ, ਉਹਨੂੰ ਅਸੀਂ ਵਾਪਸ ਲੈਣਾ ਚਾਹੁੰਦੇ ਹਾਂ।
ਹੂੰ ਹੂੰ ਨਹੀਂ, ਖਬਰਾਂ ਦੇ ਵਿੱਚ ਵੀ ਜ਼ਿਕਰ ਹੋਇਆ ਸੀ, ਉਹਦੇ ਬਾਰੇ ਵੀ ਸਾਰਾ ਦੱਸ ਦਿਓ ਉਹਦੇ।
ਹਾਂ, ਅਸੀਂ ਖਬਰ ਵੀ ਲਵਾਈ ਸੀ, ਕਿਉਂਕਿ ਸਾਡਾ ਪਹਿਲਾਂ ਇੱਕ ਕੋਰਟ ਦੇ ਵਿੱਚ ਵੀ ਮੈਟਰ ਚੱਲ ਰਿਹਾ ਸੀ।
ਹੂੰ ਹੂੰ
ਅਸੀਂ ਉਸ ਡਰ ਦੇ ਮਾਰੇ ਖਬਰ ਲਵਾਈ ਸੀ, ਕਿਉਂਕਿ ਸਾਡੇ ਮਗਰ ਪਹਿਲਾਂ ਕੁਝ ਬੰਦਿਆਂ ਨੇ ਪਿੱਛਾ ਵੀ ਕੀਤਾ ਸੀ।
ਹੂੰ
ਅਸੀਂ ਉਸ ਡਰ ਦੇ ਮਾਰੇ ਖਬਰ ਲਵਾਈ ਸੀ ਅਤੇ ਉਸ ਡਰ ਨੂੰ ਲੈ ਕੇ ਹੁਣ ਅਸੀਂ ਬਾਹਰ ਕੱਢਦੇ ਹਾਂ, ਕਿਉਂਕਿ ਸਾਡਾ ਹੁਣ ਪੰਚਾਇਤ ਦੇ ਵਿੱਚ ਉਹ ਕੰਪਰੋਮਾਈਜ਼ ਹੋ ਚੁੱਕਿਆ ਹੈ।
ਪਰਚੇ ਇੱਕ ਦੂਜੇ ਵਾਪਸ ਲੈ ਜਾਣਗੇ?
ਹਾਂ, ਪਰਚੇ ਦੀ ਅਸੀਂ ਬਿਆਨ, ਜੋ ਇਨਕੁਆਇਰੀ ਚੱਲ ਰਹੀ ਹੈ, ਅਸੀਂ ਉਹ 'ਤੇ ਬਿਆਨ ਦੇ ਦਿਆਂਗੇ ਅਤੇ ਹਾਂ।
ਹਾਂ।
ਜਿਹੜੇ ਗੁੰਡਾਗਰਦੀ ਬਾਰੇ ਸ਼ਬਦ ਬੋਲੇ।
ਨਸ਼ਿਆਂ ਦੇ ਵਿਰੁੱਧ ਵੀ ਜਿਹੜੇ ਬੋਲੇ ਸੀ, ਉਹਦੇ ਬਾਰੇ ਕੀ ਦੱਸੋ?
ਨਹੀਂ, ਨਸ਼ਿਆਂ ਦੇ ਵਿਰੁੱਧ ਉਹਨਾਂ ਨੇ ਸਾਡੇ 'ਤੇ ਹੁਣ ਐਲੀਗੇਸ਼ਨ ਲਾਏ ਆ, ਉਹ ਆਪਦੀ ਡਿਬੇਟ ਕਰ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮੱਖਣ ਸਿੰਘ ਹੈ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਹਜ਼ਾਰਾ ਸਿੰਘ ਵਾਲਾ ਪਿੰਡ ਹੈ ਮੇਰਾ।
ਤੁਹਾਡਾ ਕੀ ਰੰਜਿਸ਼ ਕੀ ਚੱਲਦੀ ਸੀ ਪਹਿਲਾਂ ਤੋਂ ਜਿਹੜੇ ਪਰਚੇ ਹੋਏ?
ਸਾਡੀ ਕੁਝ ਪੈਲੀ ਦੀ ਰੰਜਿਸ਼ ਚੱਲਦੀ ਜਾਂ ਕਿਵੇਂ ਵੀ ਚੱਲਦੀ ਸੀਗੀ, ਉਸ ਕਾਰਨ ਸਾਡਾ ਝਗੜਾ ਹੋ ਗਿਆ।
ਹੂੰ ਹੂੰ
ਅਗਰ ਝਗੜੇ ਦੇ ਵਿੱਚ ਕੁੱਟਮਾਰ ਕੀਤੀ ਗਈ, ਕੁਛ ਵੀ ਹੋ ਗਿਆ, ਉਸ ਡਰ ਦੇ ਮਾਰੇ, ਕਿਉਂਕਿ ਅਸੀਂ ਸਾਡੀ ਸੀਗੀ ਤਰੀਕ ਤੇ ਉੱਥੇ ਅਸੀਂ ਗਏ, ਮੇਰੇ ਮੁੰਡੇ, ਮੇਰੀਆਂ ਨੂੰਹਾਂ ਵੀ ਗਈਆਂ ਨੇ, ਇਹ ਬੰਦੇ ਗਏ ਨੇ 7 ਜਾਂ 6, ਕੋਈ ਵੀ ਗਏ ਨੇ, ਮੈਂ ਨਾਂ ਨਹੀਂ ਹੁਣ ਲੈਣਾ ਚਾਹੁੰਦਾ।
ਹੂੰ
ਬਾਕੀ ਉਸ ਡਰ ਮਾਰੇ ਅਸੀਂ ਜਿਹੜੀ ਖਬਰ ਲਵਾਈ ਏ, ਗੁੰਡਾ ਕਹਿ ਬੈਠੇ ਜਾਂ ਕੁਛ ਵੀ ਕਹਿ ਬੈਠੇ, ਅਸੀਂ ਇਸ ਗੱਲ ਨੂੰ ਮਾਫੀ ਚਾਹੁੰਦੇ ਹਾਂ ਤੇ ਵਾਪਸ ਲੈਂਦੇ ਹਾਂ ਗੱਲ ਨੂੰ। ਅਗਰ ਇਹ ਜਗੀਰ ਸਿੰਘ ਸਾਡੇ ਨਾਲ ਰਾਜੀਨਾਮਾ ਅੱਜ ਕਰਨ ਨੂੰ ਤਿਆਰ ਹੈ, ਕਰਦਾ ਵੀ ਪਿਆ ਹੈ, ਪੰਚਾਇਤ ਭਰੀ ਪੰਚਾਇਤ ਵੱਲੇ ਵੇਖਿਆ ਜਾਵੇ।
ਪੰਚਾਇਤ ਨੇ ਬੁਲਾਇਆ ਅੱਜ ਤੁਹਾਨੂੰ?
ਹਾਂਜੀ, ਪੰਚਾਇਤ ਨੇ ਬੁਲਾਇਆ ਹੈ। ਨਾ ਅੱਗੇ ਤੋਂ ਇਹ ਵਾਧਾ ਸਾਡੇ ਤੇ ਕਰੇਦਾ ਤੇ ਨਾ ਹੀ ਅਸੀਂ ਕਰਾਂਗੇ। ਅਗਰ ਮੇਰੇ ਸਾਹਮਣੇ ਵੀ ਖੜ ਜਾਵੇ ਆ ਕੇ, ਅਸੀਂ ਇੱਕ ਦੂਜੇ ਨਾਲ ਮਿਲਾਪ ਵੀ ਕਰਨੇ ਜ਼ਰੂਰੀ।
ਮੈਂ ਜਗੀਰ ਸਿੰਘ ਹਜ਼ਾਰਾ, ਆਮ ਆਦਮੀ ਪਾਰਟੀ ਤੋਂ। ਇਹਨਾਂ ਨੇ ਕਿਸੇ ਦੀ ਚੁੱਕ 'ਚ ਆ ਕੇ, ਜਿਹੜੇ ਉਂਗਲਬਾਜੀ ਦੇ ਵਿੱਚ ਆ ਕੇ ਬਿਆਨਬਾਜ਼ੀ ਕੀਤੀ ਕਿ ਜਗੀਰ ਸਿੰਘ ਗੁੰਡਾਗਰਦੀ ਏ ਕਰਦਾ ਹੈ, ਤੇ ਇਹਨਾਂ ਨੇ ਜਿਹੜੀ ਮੇਰੇ ਤੇ ਝੂਠੀ FIR ਦਰਜ ਕਰਵਾਈ ਸੀ, ਉਹ ਪਿੰਡ ਦੇ ਮੋਹਤਬਰ ਬੰਦਿਆਂ ਨੇ ਪੈ ਕੇ ਤੇ ਇਹਨਾਂ ਨੂੰ ਵੀ ਕਿਹਾ ਤੇ ਚੱਲ ਕੁਝ ਸਾਨੂੰ ਵੀ ਕਿਹਾ, ਇਹਨਾਂ ਕੋਲ ਗਲਤੀ ਹੋ ਗਈ ਤੇ ਮਾਫੀ ਕਰ ਦਿਓ। ਮੈਂ ਤਾਂ ਮਾਣਹਾਨੀ ਦਾ ਕੇਸ ਵੀ ਲਾਉਣ ਲੱਗਿਆ ਸੀ ਤੇ ਇਹਨਾਂ ਨੇ ਜਿਹੜੀ ਦੁਬਾਰਾ ਹੋਈ ਲੜਾਈ, ਉਹਦੇ 'ਚ ਬੰਦਿਆਂ ਨੇ ਪੈ ਕੇ ਸਾਡਾ ਕੰਪਰੋਮਾਈਜ਼ ਕਰਾਤਾ ਹੈ। ਮੈਂ ਇਹਨਾਂ ਨੂੰ ਇਹ ਕਹਿਣਾ ਵੀ ਜਿਹੜੇ ਮੀਡੀਆ ਦੇ ਸਾਹਮਣੇ ਇਹਨਾਂ ਨੇ ਮਾਫੀ ਮੰਗੀ ਹੈ, ਇਹਨਾਂ ਨੂੰ ਮੈਂ ਇੱਕ ਵਾਰ ਕਹਿਣਾ ਵੀ ਉਹ ਬੰਦੇ ਦਾ ਨਾਂ ਵੀ ਦੱਸ ਦੇਣ ਵੀ ਕਿਹੜਾ ਬੰਦਾ ਇਹਨਾਂ ਨੂੰ ਉਂਗਲ ਲਾਉਣ ਵਾਲਾ ਤੇ ਕਿਹੜਾ ਬੰਦਾ ਗੁੰਡਾਗਰਦੀ ਏ, ਇਹ ਸਾਹਮਣੇ ਦੱਸਣਗੇ। ਹੁਣ ਪੁੱਛ ਲਓ, ਮੱਖਣ ਸਿੰਘ ਬੈਠਾ ਉਹਦੇ ਨੇ ਇਹ ਵੀ ਗੱਲ ਕਰ ਰਿਹਾ ਸੀ, ਪੁੱਛ ਲਓ ਹੁਣ।
ਹੁਣ ਤੁਸੀਂ ਜਿਹੜਾ ਕੰਪਰੋਮਾਈਜ਼ ਕਰ ਲਿਆ ਜਿਹੜੀ ਗੱਲ ਆਪਸੀ ਜਿਹੜੇ ਪਰਚਿਆਂ ਦਾ ਜਿਹੜਾ ਨਹੀਂ ਕੀ ਹੁਣ ਮਤਲਬ ਆਪਸੀ ਪਰਚਿਆਂ ਦੇ ਜਿਹੜੇ ਹੈਗੇ ਸੀਗੇ ਕਰਾਏ ਸੀ, ਉਹਨਾਂ ਤੇ ਕੀ ਕਰਨਾ ਹੁਣ?
ਹਾਂਜੀ। ਹਾਂਜੀ। ਇੱਕ ਮਿੰਟ, ਕਿਵੇਂ ਦੁਬਾਰਾ ਸਵਾਲ ਪੁੱਛਿਆ ਜੀ?
ਮੇਰਾ ਨਾਮ ਜਗੀਰ ਸਿੰਘ ਹੈ ਜੀ, ਪਿੰਡ ਹਜ਼ਾਰਾ ਸਿੰਘ ਦੇ ਰਹਿਣ ਵਾਲੇ ਹਾਂ ਅਸੀਂ। ਮੈਂ ਸਾਬਕਾ ਸਰਪੰਚ ਹਾਂ ਪਿੰਡ ਹਜ਼ਾਰਾ ਸਿੰਘ ਵਾਲੇ ਦਾ ਤੇ ਮੌਜੂਦਾ ਮੇਰੀ ਨੂੰਹ ਸਰਪੰਚਣੀ ਹੈ ਪਿੰਡ ਦੀ। ਇਹਦੇ 'ਚ ਗੱਲ ਇਹ ਹੈ ਕਿ ਇਹਨਾਂ ਦੇ ਦੋ ਘਰਾਂ ਦੀ ਆਪਸ ਵਿੱਚ ਇੱਕ ਕੇਬਲ ਤੋਂ ਝਗੜਾ ਚੱਲ ਪਿਆ ਸੀ, ਜਿੱਥੋਂ ਇਹਨਾਂ ਦਾ ਕੰਮ ਵੱਧਦਾ ਵੱਧਦਾ ਇੱਕ ਦੂਜੇ ਦੇ ਅਗੇਂਸਟ ਇਹਨਾਂ ਨੇ ਨਾ ਦੋਨੋਂ, ਇਹਨਾਂ ਨੇ ਪਹਿਲਾਂ FIR ਦਰਜ ਕਰਾਈ, ਉਸ ਤੋਂ ਬਾਅਦ ਇਹ ਫਿਰ ਜਗੀਰ ਸਿੰਘ ਨੇ ਕਰਾਈ ਅਤੇ ਫਿਰ ਇਹ ਸਾਡੇ ਕੋਲ ਆਏ ਅਤੇ ਅਸੀਂ ਇਹਨਾਂ ਦੇ ਵਿੱਚ ਪੈ ਕੇ ਪੰਚਾਇਤਾਂ ਨੇ, ਸਰਦਾਰ ਸ਼ਿੰਦਰ ਸਿੰਘ ਸਾਡੇ ਜ਼ਿਲ੍ਹਾ ਪਰਿਸ਼ਦ ਪ੍ਰਧਾਨ ਨੇ, ਉਹਨਾਂ ਨੇ ਵੀ ਵਿੱਚ ਪੈ ਕੇ, ਹੋਰ ਵੀ ਬੰਦਿਆਂ ਨੇ ਵਿੱਚ ਪੈ ਕੇ ਅਤੇ ਅਸੀਂ ਇੱਥੋਂ ਤੱਕ ਜਗੀਰ ਸਿੰਘ ਕੋਲ ਜਾ ਕੇ ਗੱਲਬਾਤ ਕੀਤੀ। ਇਹਨੇ ਕਿਹਾ ਵੀ ਚੱਲ ਠੀਕ ਹੈ, ਤੁਸੀਂ ਪੰਚਾਇਤੀ ਤੌਰ 'ਤੇ ਆਏ ਹੋ ਅਤੇ ਅਸੀਂ ਰਾਜੀਨਾਮਾ ਕਰਨ ਨੂੰ ਤਿਆਰ ਹਾਂ। ਅਤੇ ਬਾਕੀ ਗੱਲ ਰਹਿ ਗਈ ਇੱਕ ਇਹਨਾਂ ਦੇ ਜਿਹੜੇ, ਕਿਉਂਕਿ ਜਦੋਂ ਵੀ ਇਹ ਬੋਲੇ ਨੇ ਗਲਤ, ਇਹਨਾਂ ਨੇ ਤੁਹਾਡੇ ਕੋਲ ਜਾਂ ਕਿਸੇ ਹੋਰ ਪ੍ਰੈਸ ਰਿਪੋਰਟਰ ਕੋਲ ਵਿਚਾਰ ਦੇ ਦਿੱਤੇ ਕਿ ਇਹ ਗੁੰਡਾ ਫਲਾਨਾ ਹੈ, ਪਰ ਇਹ ਜਗੀਰ ਸਿੰਘ ਜਿਹੜਾ ਬਿਲਕੁਲ ਇਸ ਤਰ੍ਹਾਂ ਦਾ ਕੋਈ ਨਹੀਂ ਹੈਗਾ, ਨਾ ਇਹਨੇ ਕਿਸੇ ਤੇ ਕਦੇ ਵਧੀਕੀ ਕੀਤੀ ਹੈ, ਬਿਲਕੁਲ ਸਾਫ਼ ਸੁਥਰੇ ਆ। ਬਾਕੀ ਇਹਨਾਂ ਦਾ ਨਿੱਕੀ ਜਿਹੀ ਗੱਲ ਤੋਂ ਵਿਧਾਨ ਵੱਧਦਾ ਹੋਇਆ ਵੱਧ ਗਿਆ, ਜਿੱਥੋਂ ਤੱਕ ਕਿ ਅੱਜ ਇਸ ਦਾ ਅਸੀਂ ਪੰਚਾਇਤ 'ਚ ਬਹਿ ਕੇ ਸਾਰਿਆਂ ਨੇ ਇਹਨਾਂ ਦੋਨੋਂ ਘਰਾਂ ਦਾ ਰਾਜੀਨਾਮਾ ਕਰਵਾ ਦਿੱਤਾ, ਜਿਹੜਾ ਕਿ ਲਿਖ ਕੇ ਕੋਈ ਥਾਣੇ ਦਿੱਤਾ ਜਾਏਗਾ, ਕੋਈ DSP ਦਿੱਤਾ ਜਾਊਗਾ। ਅਤੇ ਉਸ ਤੋਂ ਬਾਅਦ ਇਹ ਇੱਕ ਹੋਰ ਕੇਸ ਹੈ, ਸਰਦਾਰ ਮਹਿੰਦਰ ਸਿੰਘ ਤੇ ਇਹਨਾਂ ਦਾ ਮੱਖਣ ਕਾ, ਉਹ ਵੀ ਅੱਜ ਅਸੀਂ ਇਸ ਪੰਚਾਇਤ 'ਚ ਬਹਿ ਕੇ ਮਹਿੰਦਰ ਸਿੰਘ ਦੇ ਘਰੇ ਜਾ ਕੇ ਆਵਦੀ ਗਲਤੀ ਰਿਲੀਜ਼ ਕਰਕੇ ਤੇ ਅਸੀਂ ਉਹ ਵੀ ਫੈਸਲਾ ਅੱਜ ਇੱਥੇ ਕਰਵਾ ਦੇਣਾ। ਇਸ ਕਰਕੇ ਅਸੀਂ ਇਹਨਾਂ ਨੂੰ ਦੁਬਾਰਾ ਪੰਚਾਇਤ ਵੱਲੋਂ, ਸਾਰੇ ਪਿੰਡ ਵੱਲੋਂ ਇਹੀ ਬੇਨਤੀ ਕਰਦੇ ਹਾਂ ਕਿ ਅੱਗੇ ਤੋਂ ਕਿਸੇ 'ਤੇ ਵੀ ਕੋਈ ਵਧੀਕੀ ਨਾ ਕਰੋ ਤੇ ਨਾ ਹੀ ਇੱਕ ਦੂਜੇ ਨਾਲ ਰੰਜਿਸ਼ ਰੱਖੋ, ਉਹਨੂੰ ਦੂਰ ਕਰ ਦਿਓ। ਇਹ ਕਹਿੰਦੇ ਹੋਏ ਮੈਂ ਇਹਨਾਂ ਨੂੰ ਫਿਰ ਦੁਬਾਰਾ ਇਹੀ ਬੇਨਤੀ ਕਰਦਾ ਕਿ ਆਪਾਂ ਇਹ ਰਾਜੀਨਾਮੇ ਸਿਰੇ ਚੜ੍ਹਾ ਕੇ ਤੇ ਆਪਾਂ ਆਪੋ ਦੇ ਘਰੇ ਬੈਠੀਏ ਆਰਾਮ ਨਾਲ। ਤੁਸੀਂ ਅਦਾਲਤਾਂ 'ਚ ਜਾਂਦੇ ਨੇ, ਉਹ ਵੀ ਅਦਾਲਤਾਂ 'ਚ ਜਾਂਦੇ ਨੇ, ਇਸ ਕਰਕੇ ਅਦਾਲਤਾਂ ਦੇ ਢਿੱਡ ਨਾ ਭਰੀਏ ਆਪਾਂ ਤੇ ਆਪਦੇ ਘਰੇ ਬੈਠੀਏ।
ਇੱਕ ਮਿੰਟ, ਕੀ ਸਰ ਮੁਕੱਦਮਾ ਸੀ?
ਮੁਕੱਦਮਾ ਨੰਬਰ 146 ਮਿਤੀ 14/10/23, ਜੁਰਮ ਹੈਗਾ ਜੀ 324, 323, 148, 149, 341, 427 ਭੱਬਾ ਦਾ IPC ਹੈ, ਥਾਣਾ ਮਮਦੋਟ।
ਹੂੰ ਹੂੰ ਕਿਹਦੇ ਬਿਆਨਾਂ ਤੇ ਹੋਇਆ, ਕੀ ਹੋਇਆ?
ਇਹ ਹੈਗਾ ਜੀ ਗੁਰਦਾਸ ਸਿੰਘ ਪੁੱਤਰ ਬੂਟਾ ਸਿੰਘ, ਪਿੰਡ ਹਜ਼ਾਰਾ ਸਿੰਘ ਵਾਲਾ, ਉਮਰ ਇਹਦੀ ਹੈਗੀ ਕਰੀਬ 77 ਸਾਲ ਤੇ 10/10/23 ਨੂੰ ਆਪਣੀ ਲੋਕ ਟਾਇਲ ਫੈਕਟਰੀ ਦੇ ਵਿੱਚ ਮੌਜੂਦ ਸੀ ਤੇ ਜਿਹੜੇ ਦੋਸ਼ੀ ਹੈਗੇ ਨੇ
ਹੂੰ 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 ਹੂੰ
ਸ਼ਿੰਦਰ ਸਿੰਘ, ਬਲਵਿੰਦਰ ਸਿੰਘ ਤੇ ਮੱਖਣ ਸਿੰਘ ਤੇ ਦਵਿੰਦਰ ਸਿੰਘ ਤੇ ਗੁਰਮੇਜ ਕੌਰ ਤੇ ਸਵਰਨਾ ਰਾਣੀ, ਪਿੰਡ ਹਜ਼ਾਰਾ ਸਿੰਘ ਵਾਲੇ, ਤੇ ਦੋ ਇਹਨਾਂ ਦੇ ਨਾਲ ਅਣਪਛਾਤੇ ਵਿਅਕਤੀ ਸੀ, ਇੱਕ ਆਦਮੀ ਤੇ ਇੱਕ ਔਰਤ।
ਹਾਂ ਹਾਂ ਕੀ ਰੰਜਿਸ਼ ਸੀ ਕੋਈ ਇਹਨਾਂ ਦੀ?
ਇਹਨਾਂ ਫੈਕਟਰੀ ਦੇ ਅੰਦਰ ਆ ਕੇ ਦੂਸਰਾ ਇਹਦੀ ਆਪਣੇ ਬਜ਼ੁਰਗ ਬੰਦੇ ਦੀ ਕੁੱਟਮਾਰ ਕੀਤੀ ਹੈ ਤੇ ਇਹਦੇ ਕਾਫੀ ਸੱਟਾਂ ਮਾਰੀਆਂ ਨੇ। ਟੋਟਲ ਇਹਦੇ 7 ਸੱਟਾਂ ਸੀ, 2 ਸ਼ਾਰਪ ਤੇ 5 ਬਲੰਟ ਜੀ, ਠੀਕ ਹੈ।
ਤੇਜ਼ ਧਾਰ ਹਥਿਆਰਾਂ ਨਾਲ, ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕੀਤਾ।
ਇਹਨਾਂ ਦਾ ਹਾਂਜੀ ਤੇਜ਼ ਧਾਰ ਹਥਿਆਰ ਨਾਲ, ਮਸਲਾ ਕੁਹਾੜੀ ਤੇ ਕਾਪਾ ਕੂਪਾ ਸਾਰਾ ਕੁਝ ਹਥਿਆਰ ਲੈ ਕੇ ਫੈਕਟਰੀ 'ਚ ਆਏ ਸੀ, ਉੱਥੇ ਇਹਨਾਂ ਸੱਟਾਂ ਮਾਰੀਆਂ ਨੇ।
ਹੂੰ ਹੂੰ ਹੂੰ
ਵਜ੍ਹਾ ਰੰਜਿਸ਼ ਇਹਨਾਂ ਦੀ ਇਹ ਕਿ ਜਿਹੜਾ ਮਦਈ ਹੈਗਾ ਜੀ ਗੁਰਦਾਸ ਸਿੰਘ, ਇਹਦਾ ਬੇਟਾ ਹੈਗਾ ਦੂਸਰਾ ਜੰਗੀਰ ਸਿੰਘ, ਉਹਨੇ ਕੋਈ ਇਹਨਾਂ ਦੇ ਬਰਖਲਾਫ TV channel 'ਤੇ ਗੱਲ ਕੀਤੀ ਸੀ ਵੀ ਇਹ ਨਸ਼ਾ ਪੱਤਾ ਵੇਚਦੇ ਖਾਂਦੇ ਪੀਂਦੇ ਨੇ ਤੇ ਇਹਨਾਂ ਨੂੰ ਇਸ ਚੀਜ਼ ਤੋਂ ਬਾਜ਼ ਆਉਣਾ ਚਾਹੀਦਾ।
ਹੂੰ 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 ਹੂੰ
ਉਹ ਪੁਰਾਣੀ ਰੰਜਿਸ਼ ਇਸੇ ਕਰਕੇ ਨਾਲ ਸੱਟਾਂ ਮਾਰੀਆਂ ਨੇ।
ਰੱਖਦੇ ਸੀਗੇ ਪੁਰਾਣੀ ਰੰਜਿਸ਼।
ਹਾਂਜੀ,
ਪਿੰਡ ਦੇ ਦੋਸ਼ੀ ਨੇ ਸਰ?
ਪਿੰਡ ਦੇ ਦੋਸ਼ੀ ਜੀ।
ਠੀਕ। ਗ੍ਰਿਫਤਾਰੀ ਤਾਂ ਨਹੀਂ ਅਜੇ ਪਵਾਈ?
ਅਜੇ ਕੋਈ ਬੰਦਾ ਹਾਂਜੀ ਅਜੇ ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ, ਦੋਸ਼ੀਆਂ ਦੀ ਤਲਾਸ਼ ਜਾਰੀ ਹੈ, ਰੇਡ ਕੀਤੇ ਜਾ ਰਹੇ ਨੇ, ਜਲਦੀ ਫੜ ਕੇ ਇਹਨਾਂ ਨੂੰ ਪੇਸ਼ ਅਦਾਲਤ 'ਚ ਕੀਤਾ ਜਾਵੇ।
ਇਹ ਗ੍ਰਿਫਤਾਰੀ ਤਾਂ ਨਹੀਂ ਪਾਈ?
ਓਕੇ ਜੀ।